ਦਸਵੇਂ ਪਾਤਸ਼ਾਹ ਕਲਗੀਧਰ ਮਹਾਰਾਜ guru gobind singh ji, ਉਹਨਾਂ ਦੇ ਸਮੇਂ ਇੱਕ ਸਿੱਖ ਹੋਇਆ ਆ ਭਾਈ ਦਾਸਾ। itihas ਵਿੱਚ ਕਿਤੇ ਕਿਤੇ ਉਹਦਾ ਨਾਮ ਬੁੱਧਾ ਵੀ ਆਉਂਦਾ ਆ। ਬੁੱਧਾ ਗੁਰੂ ਸਾਹਿਬ ਕੋਲੋਂ ਖੰਡੇ ਬਾਟੇ ਦੀ ਪਹੁਲ ਲੈ ਕੇ ਬਣ ਜਾਂਦਾ ਆ budh singh. ਤੇ ਇਸ budh singh ਨੇ ਜਦੋਂ baba banda singh bahadur ji ਨੇ ਜੰਗਾਂ ਲੜੀਆਂ ਤਾਂ ਉਹਨਾਂ ਜੰਗਾਂ ਦੇ ਵਿੱਚ baba banda singh bahadur ji ਦਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ। budh singh ਦੇ ਅੱਗੇ ਦੋ ਪੁੱਤਰ ਹੁੰਦੇ ਆ, naudh singh ਤੇ chanda singh. naudh singh ਤੇ chanda singh ਦਾ ਵੀ ਬਹੁਤਾ ਸਮਾਂ ਜੰਗਾਂ ਯੁੱਧਾਂ ਦੇ ਵਿੱਚ ਹੀ ਲੰਘਿਆ। ਤੇ ਅੱਗੋਂ naudh singh ਦੇ ਚਾਰ ਪੁੱਤ ਹੁੰਦੇ ਆ, ਜਿਨ੍ਹਾਂ 'ਚ ਇੱਕ ਪੁੱਤ ਦਾ ਨਾਮ ਸੀ ਚੜਤ ਸਿੰਘ। ਤੇ ਚੜਤ ਸਿੰਘ ਉਹੀ ਆ ਜਿਹਨੇ jassa sing alhuwalia, ਜੱਸਾ ਸਿੰਘ ਰਾਮਗੜੀਆ, ਹਰੀ ਸਿੰਘ ਭੰਗੀ, ਸਰਦਾਰ ਤਾਰਾ ਸਿੰਘ ਗੈਬਾ, ਇਹਨਾਂ ਸਿੰਘ ਸਰਦਾਰਾਂ ਦੇ ਨਾਲ ਮਿਲ ਕੇ ਸਰਦਾਰ ਚੜਤ ਸਿੰਘ ਜੀ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਚੱਡਿਆਂ 'ਚ ਪੂਛ ਦੇ ਕੇ ਭੱਜਣ ਲਈ ਮਜਬੂਰ ਕਰਤਾ ਸੀ। ਤੇ ਸਰਦਾਰ ਚੜ੍ਹਤ ਸਿੰਘ ਜੀ ਦੇ ਘਰੇ ਅੱਗੇ ਫਿਰ ਇੱਕ ਪੁੱਤਰ ਦਾ ਜਨਮ ਹੁੰਦਾ ਆ, ਜਿਹਦਾ ਨਾਮ ਸੀ Maha singh. Maha singh ਆਪਣੇ ਪਿਤਾ ਵਾਂਗ, ਆਪਣੇ ਦਾਦੇ ਵਾਂਗ, ਆਪਣੇ ਪੜਦਾਦੇ ਵਾਂਗ ਜੰਗੀ ਜਰਨੈਲ ਸੀ, ਸੂਰਮਾ ਸੀ, ਬਹਾਦਰ ਸੀ, ਦਲੇਰ ਸੀ। ਤੇ ਇਸੇ ਬਹਾਦਰ ਸੂਰਮੇ ਦਲੇਰਾਂ ਦੇ ਘਰ ਵਿੱਚ ਫਿਰ ਇੱਕ ਪੁੱਤਰ ਦਾ ਜਨਮ ਹੁੰਦਾ ਆ। Maha singh ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਆ ਜੋ ਅੱਗੇ ਜਾ ਕੇ khalsa raj ਦੀ ਨੀਂਹ ਰੱਖਦਾ ਆ ਤੇ ਉਹਦਾ ਨਾਮ ਰੱਖਿਆ ਜਾਂਦਾ ਆ ਰਣਜੀਤ ਸਿੰਘ। ਰਣਜੀਤ ਸਿੰਘ ਦਾ ਪਰਿਵਾਰਕ ਪਿਛੋਕੜ ਦੱਸਣ ਪਿੱਛੇ ਅੱਜ ਮੇਰਾ ਸਿਰਫ ਇੰਨਾ ਕੁ ਮਕਸਦ ਆ, ਕਿਉਂਕਿ ਮੇਰੇ ਵਰਗੇ ਬਹੁਤਾਂ ਨੂੰ ਇੱਦਾਂ ਲੱਗਦਾ ਵਾ ਕਿ ਸ਼ਾਇਦ ਐਵੇਂ ਭੀੜ ਚੋਂ ਉੱਠ ਕੇ ਕੋਈ sher-e-punjab maharaja ranjit singh ਬਣ ਗਿਆ, ਪਰ ਇੱਦਾਂ ਨਹੀਂ ਆ। sher-e-punjab ਬਣਨ ਪਿੱਛੇ ਆ ਸਦੀਆਂ ਤੋਂ ਚੱਲੀ ਆ ਰਹੀ ਬਹਾਦਰੀ, ਦਲੇਰੀ, ਸੂਰਮਤਾਈ, ਸਿਆਣਪ, ਸੂਝ-ਬੂਝ ਜੋ sher-e-punjab maharaja ranjit singh ਨੂੰ ਵਿਰਸੇ 'ਚ ਮਿਲੀ ਸੀ ਤੇ ਨਾਲ ਹੀ ਮਿਲਿਆ ਸੀ ਵਿਰਸੇ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦਾ ਥਾਪੜਾ, ਉਹਨਾਂ ਦਾ ਆਸ਼ੀਰਵਾਦ ਜੋ ਉਸਦੇ ਨਕੜ ਦਾਦੇ budh singh ਨੂੰ ਮਿਲਿਆ ਸੀ। ਹੁਣ ਅੱਜ ਦੀ ਸਾਡੀ ਇਸ ਵੀਡੀਓ ਦੀ ਇੰਟਰੋ ਤੋਂ ਤੁਸੀਂ ਇਹ ਤਾਂ ਸਮਝ ਹੀ ਗਏ ਹੋਵੋਗੇ ਕਿ ਸਾਡੀ ਅੱਜ ਦੀ ਇਹ ਵੀਡੀਓ sher-e-punjab maharaja ranjit singh ji ਦੇ ਆਲੇ ਦੁਆਲੇ ਚੱਲਣ ਵਾਲੀ ਆ। ਕਿਉਂ? ਕਿਉਂਕਿ ਆਪਾਂ ਪਿੱਛੇ ਜਿਹੇ ਇੱਕ ਵੀਡੀਓ ਬਣਾਈ ਸੀ ਜਿਹਦੇ 'ਚ ਆਪਾਂ ਗੱਲ ਕੀਤੀ ਸੀ maharaja ranjit singh ji ਦੇ ਹੁੰਦੇ ਕਿਰਦਾਰ ਕੁਸ਼ੀ ਦੀ, ਕਿਉਂਕਿ ਬਹੁਤ ਸਾਰੇ ਲੋਕਾਂ ਵੱਲੋਂ ਕਿਹਾ ਜਾਂਦਾ ਆ ਕਿ ਮਹਾਰਾਜਾ ਰਣਜੀਤ ਸਿੰਘ ਸ਼ਰਾਬੀ ਸੀ, ਵੇਸਵਾਵਾਂ ਦਾ ਨਾਚ ਵੇਖਦਾ ਸੀ, ਅਫੀਮ ਖਾਂਦਾ ਸੀ ਆਦਿ ਇਹੋ ਜਿਹੀਆਂ ਗੱਲਾਂ ਕਰਕੇ ਮਹਾਰਾਜੇ ਦਾ ਕਿਰਦਾਰ ਕੁਸ਼ੀ ਕੀਤੀ ਜਾਂਦੀ ਆ। ਉਹਦਾ ਜਵਾਬ ਆਪਾਂ ਆਪਣੀ ਪਿਛਲੀ ਵੀਡੀਓ 'ਚ ਦੇ ਚੁੱਕੇ ਹਾਂ। ਜਿੰਨੇ ਅਜੇ ਤੱਕ ਉਹ ਵੀਡੀਓ ਨਹੀਂ ਦੇਖੀ, ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਆ, ਤੁਸੀਂ ਉਹਦੇ ਤੇ ਕਲਿੱਕ ਕਰਕੇ ਪੂਰੀ ਵੀਡੀਓ ਦੇਖ ਸਕਦੇ ਹੋ, ਜਾਂ ਫਿਰ ਇਸ ਵੀਡੀਓ ਦੇ ਅਖੀਰ ਦੇ ਵਿੱਚ ਵੀ ਮੈਂ ਉਸ ਵੀਡੀਓ ਦਾ ਲਿੰਕ ਛੱਡ ਦੂੰਗਾ, ਤੁਸੀਂ ਉਹਦੇ ਤੇ ਕਲਿੱਕ ਕਰਕੇ ਵੀ ਪੂਰੀ ਵੀਡੀਓ ਦੇਖ ਲਿਓ। ਆਪਾਂ ਉਸ ਵੀਡੀਓ 'ਚ ਗੱਲ ਕੀਤੀ ਸੀ ਕਿ ਜਦੋਂ ਤੁਹਾਡੇ 500 ਕਮੈਂਟ ਆ ਜਾਣਗੇ sher-e-punjab maharaja ranjit singh ਲੈ ਕੇ, ਆਪਾਂ ਉਦੋਂ ਹੀ ਇੱਕ ਵੀਡੀਓ ਲੈ ਕੇ ਆਵਾਂਗੇ ਜਿਹਦੇ 'ਚ ਆਪਾਂ ਗੱਲ ਕਰਾਂਗੇ ਕਿ ਮਹਾਰਾਜਾ ਰਣਜੀਤ ਸਿੰਘ ਕਿੰਨਾ ਸਿਆਣਾ, ਬਹਾਦਰ, ਸੂਝਵਾਨ ਰਾਜਾ ਸੀਗਾ, khalsa raj ਕਿਵੇਂ ਦਾ ਸੀਗਾ, ਉਹਦੇ ਰਾਜ ਵਿੱਚ ਲੋਕ ਸੁਖੀ ਕਿੰਨੇ ਸੀਗੇ, ਉਹਦੇ ਉੱਪਰ ਇੱਕ ਪੂਰੀ ਵੀਡੀਓ ਲੈ ਕੇ ਆਵਾਂਗੇ। ਸੋ ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਉਸ ਵੀਡੀਓ ਤੇ ਕਮੈਂਟ ਕੀਤੇ, ਉਸ ਵੀਡੀਓ ਨੂੰ ਇੰਨਾ ਪਿਆਰ ਦਿੱਤਾ। ਸੋ ਆਪਾਂ ਵੀ ਆਪਣੇ ਵਾਅਦੇ ਮੁਤਾਬਕ ਅੱਜ ਹਾਜ਼ਰ ਹਾਂ ਜੀ ਉਸ ਵੀਡੀਓ ਦਾ ਅਗਲਾ ਭਾਗ ਲੈ ਕੇ sher-e-punjab maharaja ranjit singh ਦੇ ਬਾਰੇ। ਹੁਣ ਜਿੱਥੇ ਆਪਾਂ ਰਣਜੀਤ ਸਿੰਘ ਦੇ ਪਰਿਵਾਰਕ ਪਿਛੋਕੜ ਦੀ ਗੱਲ ਕੀਤੀ ਆ, ਮੈਨੂੰ ਲੱਗਦਾ ਕਿ ਉੱਥੇ ਸਾਨੂੰ ਉਸ ਕੁੱਖ ਦਾ ਜ਼ਿਕਰ ਵੀ ਕਰ ਲੈਣਾ ਚਾਹੀਦਾ ਆ ਜਿਸ ਕੁੱਖ ਚੋਂ sher-e-punjab ਨੇ ਜਨਮ ਲੈਣਾ ਆ, ਕਿਉਂਕਿ ਇਹਦੇ ਪਿੱਛੇ ਦੀ ਵੀ ਜਿਹੜੀ ਕਹਾਣੀ ਆ ਨਾ, ਉਹ ਬਹੁਤ ਹੀ ਰੋਚਕ ਆ।
ਹੁੰਦਾ ਕੀ ਆ ਕਿ ਜੀਂਦ ਦਾ ਰਾਜਾ ਗਜਪਤ, ਉਹਦੇ ਘਰ ਇੱਕ ਧੀ ਦਾ ਜਨਮ ਹੁੰਦਾ ਆ। ਜਦੋਂ ਧੀ ਦਾ ਜਨਮ ਹੁੰਦਾ ਆ ਤਾਂ ਸਾਰੇ ਘਰ ਦੇ ਵਿੱਚ ਸੋਗ ਦੀ ਲਹਿਰ ਛਾ ਜਾਂਦੀ ਆ। ਕਿਉਂ? ਕਿਉਂਕਿ ਜੰਗਾਂ ਯੁੱਧਾਂ ਦਾ ਵੇਲਾ ਆ ਤੇ ਗਜਪਤ ਨੂੰ ਇਸ ਗੱਲ ਦੀ ਫਿਕਰ ਹੋ ਜਾਂਦੀ ਆ ਕਿ ਜੇਕਰ ਕੱਲ੍ਹ ਨੂੰ ਹਮਲਾਵਰ ਮੇਰੇ 'ਤੇ ਚੜ੍ਹ ਕੇ ਆਉਂਦਾ ਆ, ਮੈਨੂੰ ਮਾਰ ਦਿੰਦਾ ਆ ਜਾਂ ਮੈਨੂੰ ਜਿੱਤ ਲੈਂਦਾ ਆ, ਤਾਂ ਉਹਨਾਂ ਦੇ ਹੱਥ 'ਚ, ਦੁਸ਼ਮਣਾਂ ਦੇ ਹੱਥ 'ਚ ਮੇਰੀ ਧੀ ਲੱਗ ਜਾਊਗੀ, ਮੇਰੀ ਇੱਜ਼ਤ ਉਹਨਾਂ ਦੇ ਹੱਥ ਲੱਗ ਜਾਊਗੀ ਤੇ ਉਹ ਉਹਦੀ ਬੇਪਤੀ ਕਰਨਗੇ। ਆਪਣੀ ਲਾਜ ਨੂੰ ਬਚਾਉਣ ਵਾਸਤੇ, ਆਪਣੀ ਇੱਜ਼ਤ ਨੂੰ ਬਚਾਉਣ ਵਾਸਤੇ ਉਸ ਨਵ ਜੰਮੀ ਬੱਚੀ ਨੂੰ, ਆਪਣੀ ਧੀ ਨੂੰ ਮਾਰਨ ਦਾ ਫੈਸਲਾ ਕੀਤਾ ਜਾਂਦਾ ਆ। ਤੇ ਉਸ ਸਮੇਂ ਨਵ ਜੰਮੇ ਬੱਚੇ ਨੂੰ ਮਾਰਨ ਵਾਸਤੇ ਕੀ ਕੀਤਾ ਜਾਂਦਾ ਸੀ ਕਿ ਪਾਣੀ ਦੇ ਵਿੱਚ ਅਫੀਮ ਘੋਲ ਕੇ ਬੱਚੇ ਨੂੰ ਪਿਆ ਦਿੱਤੀ ਜਾਂਦੀ ਸੀ। ਬੱਚੇ ਨੂੰ ਅਫੀਮ ਦਾ ਨਸ਼ਾ ਹੁੰਦਾ ਸੀ, ਬੱਚਾ ਸੁੱਤਾ ਰਹਿੰਦਾ ਸੀ, ਉਹਨੂੰ ਦੁੱਧ ਪਾਣੀ ਕੁਛ ਦਿੱਤਾ ਨਹੀਂ ਸੀ ਜਾਂਦਾ ਤੇ ਬੱਚਾ ਭੁੱਖ ਦੇ ਨਾਲ ਹੀ ਇਸ ਦੁਨੀਆ ਤੋਂ ਚੱਲ ਵਸਦਾ ਸੀ। ਇਸੇ ਤਰ੍ਹਾਂ ਕੀਤਾ ਜਾਂਦਾ ਆ, ਪਾਣੀ ਮੰਗਾਇਆ ਜਾਂਦਾ ਆ, ਉਹਦੇ 'ਚ ਅਫੀਮ ਘੋਲੀ ਜਾਂਦੀ ਆ ਤੇ ਉਸ ਨਵ ਜੰਮੀ ਬੱਚੀ ਨੂੰ ਪਿਆ ਕੇ ਘੜੇ ਵਿੱਚ ਪਾ ਕੇ ਦੂਰ ਕਿਤੇ ਦੱਬ ਦਿੱਤਾ ਜਾਂਦਾ ਆ। ਕੁਦਰਤੀ ਉਸੇ ਵੇਲੇ ਜੀਂਦ ਦੇ ਉਸ ਇਲਾਕੇ ਵਿੱਚ ਬਾਬਾ ਗੁੱਦੜ ਸਿੰਘ ਜੀ ਆਉਂਦੇ ਨੇ, ਜੋ ਕਿ ਉਸ ਸਮੇਂ ਦੀ ਇੱਕ ਨੇਕ ਰੂਹ ਸੀ, ਰੱਬੀ ਰੂਹ ਸੀ ਤੇ ਲੋਕਾਂ ਦੀ ਬਹੁਤ ਮਾਨਤਾ ਸੀ ਬਾਬਾ ਜੀ ਦੇ ਵਿੱਚ। ਬਾਬਾ ਜੀ ਨੂੰ ਜਦੋਂ ਰਾਜੇ ਗਜਪਤ ਦੀ ਇਸ ਹਰਕਤ ਦਾ ਪਤਾ ਲੱਗਦਾ ਆ ਤਾਂ ਉਹ ਰਾਜੇ ਦੇ ਘਰ ਜਾਂਦੇ ਨੇ। ਰਾਜੇ ਵੱਲੋਂ ਉਹਨਾਂ ਦੀ ਬਹੁਤ ਆਓ ਭਗਤ ਕੀਤੀ ਜਾਂਦੀ ਆ, ਬਹੁਤ ਆਦਰ ਸਤਿਕਾਰ ਮਾਣ ਕੀਤਾ ਜਾਂਦਾ ਆ ਤੇ ਜਦੋਂ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਪੁੱਛਿਆ ਜਾਂਦਾ ਆ ਤਾਂ ਬਾਬਾ ਗੁੱਦੜ ਸਿੰਘ ਜੀ ਪ੍ਰਸ਼ਾਦਾ ਪਾਣੀ ਛਕਣ ਤੋਂ ਮਨਾ ਕਰ ਦਿੰਦੇ ਨੇ। ਉਹ ਕਹਿੰਦੇ ਕਿ ਨਹੀਂ, ਮੇਰੇ ਗੁਰੂ ਦਾ ਹੁਕਮ ਆ ਕਿ ਇੱਕ ਕੁੜੀ ਮਾਰ ਦੇ ਨਾਲ ਰਿਸ਼ਤਾ ਨਹੀਂ ਰੱਖਣਾ ਤੇ ਤੂੰ ਕੁੜੀ ਮਾਰ ਆ, ਤੂੰ ਆਪਣੀ ਧੀ ਦੀ ਹੱਤਿਆ ਕੀਤੀ ਆ, ਤੂੰ ਨਵ ਜੰਮੀ ਬੱਚੀ ਦਾ ਕਾਤਲ ਏ ਤੇ ਮੈਂ ਤੇਰੇ ਘਰੋਂ ਪ੍ਰਸ਼ਾਦਾ ਪਾਣੀ ਨਹੀਂ ਛਕਣਾ। ਜੇਕਰ ਤੂੰ ਆਪਣੀ ਭੁੱਲ ਬਖਸ਼ਾਉਣਾ ਚਾਹੁੰਦਾ ਆ ਤੇ ਜਾ ਉਸ ਕੁੜੀ ਨੂੰ ਬਚਾ ਕੇ ਲੈ ਕੇ ਆ। ਹੁਣ ਕੀ ਹੁੰਦਾ ਆ ਕਿ ਅਫੀਮ ਦੇ ਨਾਲ ਜਿਹੜੀ ਬੱਚੇ ਦੀ ਮੌਤ ਹੁੰਦੀ ਆ ਨਾ, ਉਸ ਮੌਤ ਨੂੰ ਹੋਣ ਲੱਗਿਆਂ 3 ਤੋਂ 4 ਘੰਟੇ ਦਾ ਸਮਾਂ ਲੱਗਦਾ ਆ ਤੇ ਅਜੇ ਬੱਚੀ ਨੂੰ ਨੱਪਿਆਂ ਥੋੜ੍ਹਾ ਹੀ ਚਿਰ ਹੋਇਆ ਸੀ। ਰਾਜੇ ਗਜਪਤ ਵੱਲੋਂ ਉਸ ਘੜੇ ਨੂੰ ਕਢਾਇਆ ਜਾਂਦਾ ਆ, ਘੜੇ ਨੂੰ ਖੋਲ੍ਹਿਆ ਜਾਂਦਾ ਆ ਤਾਂ ਦੇਖਿਆ ਜਾਂਦਾ ਕਿ ਬੱਚੀ ਦੇ ਸਵਾਸ ਅਜੇ ਚੱਲ ਰਹੇ ਨੇ। ਸਮੇਂ ਦੇ ਮੌਕੇ ਦੇ ਜੋ ਵੈਦ ਸੀਗੇ ਉਹਨਾਂ ਵੱਲੋਂ ਉਸ ਬੱਚੀ ਦਾ ਇਲਾਜ ਕੀਤਾ ਜਾਂਦਾ ਆ, ਬੱਚੀ ਨੂੰ ਦੁੱਧ ਪਾਣੀ ਪਿਆਇਆ ਜਾਂਦਾ ਆ ਤੇ ਬੱਚੀ ਥੋੜ੍ਹੇ ਦਿਨਾਂ ਦੇ ਵਿੱਚ ਠੀਕ ਹੋ ਜਾਂਦੀ ਆ ਤੇ ਫਿਰ ਉਸ ਬੱਚੀ ਦਾ ਨਾਮ ਰੱਖਿਆ ਜਾਂਦਾ ਆ ਰਾਜ ਕੌਰ। ਇਹ ਰਾਜ ਕੌਰ ਉਹੀ ਰਾਜ ਕੌਰ ਆ ਜਿਹਦਾ ਅੱਗੇ ਚੱਲ ਕੇ ਵਿਆਹ ਹੁੰਦਾ ਆ ਸਰਦਾਰ Maha singh ਜੀ ਦੇ ਨਾਲ ਤੇ ਇਸੇ ਰਾਜ ਕੌਰ ਦੀ ਕੁੱਖ ਤੋਂ ਫਿਰ ਪੈਦਾ ਹੁੰਦਾ ਆ maharaja ranjit Singh. ਹੁਣ ਮੈਨੂੰ ਲੱਗਦਾ ਕਿ ਇੱਥੇ ਆਪਾਂ ਲੋਕਾਂ ਨੂੰ ਇੱਕ ਗੱਲ ਸਮਝ ਤਾਂ ਆ ਗਈ ਹੋਊਗੀ ਜੋ ਬਾਬੇ ਨਾਨਕ ਦੀ ਬਾਣੀ ਸਾਨੂੰ ਹਰ ਰੋਜ਼ ਕਹਿੰਦੀ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਹੁਣ ਇੱਕ ਵਾਰ ਸੋਚ ਕੇ ਦੇਖੋ ਕਿ ਜੇ ਉਸ ਵੇਲੇ ਉਸ ਬੱਚੀ ਨੂੰ ਘੜੇ ਵਿੱਚੋਂ ਨਾ ਕੱਢਿਆ ਜਾਂਦਾ, ਉਹ ਬੱਚੀ ਉਸ ਘੜੇ ਵਿੱਚ ਮਰ ਜਾਂਦੀ, ਤਾਂ ਕੀ ਸਾਨੂੰ sher-e-punjab maharaja ranjit Singh ਮਿਲਦਾ? ਮੈਨੂੰ ਲੱਗਦਾ ਕਿ ਸ਼ਾਇਦ ਨਹੀਂ ਮਿਲਦਾ। ਹੁਣ ਆਪਾਂ ਜਦੋਂ ਵੀ itihas ਦੇ ਵਿੱਚੋਂ ਆਪਣੇ ਕਿਸੇ ਨਾਇਕ ਦੀ ਸੋਭਾ ਕਰਦੇ ਹਾਂ, ਕਿਸੇ ਕਿਰਦਾਰ ਦੀ ਵਡਿਆਈ ਕਰਦੇ ਹਾਂ, ਤਾਂ ਹਮੇਸ਼ਾ ਇਹ ਕਹਿੰਦੇ ਹਾਂ ਕਿ ਸਾਡਾ ਉਹ ਨਾਇਕ, ਸਾਡਾ ਉਹ ਕਿਰਦਾਰ ਬਹੁਤ ਬਹਾਦਰ ਸੀ, ਬੜਾ ਵੱਡਾ ਸੂਰਮਾ ਸੀ, ਬੜਾ ਵੱਡਾ ਯੋਧਾ ਸੀ, ਬੜਾ ਸਿਆਣਾ ਸੀ, ਬੜਾ ਸੂਝਵਾਨ ਸੀ, ਬੜਾ ਦਲੇਰ ਸੀ।
ਇਦਾਂ ਕਹਿ ਕੇ ਉਹਦੀ ਵਡਿਆਈ ਕਰਦੇ ਆ। ਪਰ ਮੈਂ ਅੱਜ ਸਿਰਫ ਮੂੰਹ ਨਾਲ ਇਹ ਕਹਿ ਕੇ ਵਡਿਆਈ ਨਹੀਂ ਕਰੂੰਗਾ, ਸਗੋਂ ਨਾਲ ਨਾਲ ਤੁਹਾਨੂੰ ਇਹ ਉਦਾਹਰਣ ਵੀ ਦਊਂਗਾ ਕਿ ਵਾਕਈ ਸਾਡਾ ਮਹਾਰਾਜਾ ਕਿੰਨਾ ਸਿਆਣਾ ਸੀ, ਕਿੰਨਾ ਸੂਝਵਾਨ ਸੀ, ਕਿੰਨੀ ਦੂਰਅੰਦੇਸ਼ੀ ਦਾ ਮਾਲਕ ਸੀ ਉਹ, ਕਿੰਨਾ ਬਹਾਦਰ ਸੀ, ਕਿੰਨਾ ਦਲੇਰ ਸੀ ਉਹ, ਕਿੰਨਾ ਮਿਹਨਤੀ ਸੀ ਸਾਡਾ ਰਾਜਾ। ਤੇ ਆਪਾਂ ਰਣਜੀਤ ਸਿੰਘ ਦੀ ਚੜ੍ਹਦੀ ਕਲਾ ਦੀ ਉਦਾਹਰਣ ਉਹਦੇ ਬਚਪਨ ਤੋਂ ਹੀ ਲੈ ਲੈਂਦੇ ਹਾਂ ਕਿ ਰਣਜੀਤ ਸਿੰਘ ਨਿੱਕਾ ਹੁੰਦਾ ਹੀ ਕਿੰਨੀ ਚੜ੍ਹਦੀ ਕਲਾ ਦਾ ਮਾਲਕ ਸੀ, ਉਹ ਕਿੰਨੀ ਦੂਰਅੰਦੇਸ਼ੀ ਵਾਲਾ ਸੀ, ਕਿੰਨਾ ਸੂਝਵਾਨ ਸੀ, ਕਿੰਨਾ ਸਿਆਣਾ ਸੀ। ਰਣਜੀਤ ਸਿੰਘ ਦੀ ਉਮਰ ਅਜੇ ਸਿਰਫ 5 ਕੁ ਸਾਲ ਦੀ ਆ ਜਦੋਂ ਉਹਨੂੰ ਚੇਚਕ ਦੀ ਬਿਮਾਰੀ ਹੋ ਜਾਂਦੀ ਆ ਤੇ ਇਸ ਬਿਮਾਰੀ ਕਰਕੇ ਉਹਦੀ ਇੱਕ ਅੱਖ ਚਲੀ ਜਾਂਦੀ ਆ। ਹੁਣ ਇੱਕ ਵਾਰ ਸੋਚ ਕੇ ਦੇਖੀਏ ਕਿ ਜਦੋਂ ਅਸੀਂ ਨਿੱਕੇ ਸੀਗੇ, 5-7 ਸਾਲਾਂ ਦੇ ਸੀਗੇ, ਜਾਂ ਫਿਰ ਆਪਣੇ ਘਰਾਂ 'ਚ ਬੱਚੇ ਹੋਣਗੇ ਜੋ 5-7 ਸਾਲ ਦੀ ਉਮਰ ਦੇ ਹੋਣਗੇ, ਜਦੋਂ ਉਹਨਾਂ ਦੇ ਖੇਡਦਿਆਂ ਸੱਟ ਲੱਗ ਜਾਂਦੀ ਆ, ਇੱਕ ਛੋਟੀ ਜਿਹੀ ਰਗੜ ਵੀ ਲੱਗ ਜਾਂਦੀ ਆ, ਤਾਂ ਕਿਵੇਂ ਉਹਨਾਂ ਦੇ ਭਾਦੀ ਬਣ ਜਾਂਦੀ ਆ। ਪਰ ਇੱਧਰ ਰਣਜੀਤ ਸਿੰਘ ਦੀ ਤਾਂ ਇੱਕ ਅੱਖ ਹੀ ਚਲੀ ਗਈ ਆ, ਉਹਨੂੰ ਦਿਖਣਾ ਬੰਦ ਹੋ ਗਿਆ ਇੱਕ ਅੱਖ ਤੋਂ। ਜਦੋਂ ਰਣਜੀਤ ਸਿੰਘ ਨੂੰ ਇਹ ਗੱਲ ਕਹੀ ਜਾਂਦੀ ਆ ਕਿ ਤੈਨੂੰ ਸਾਰੀ ਉਮਰ ਹੁਣ ਇੱਕ ਅੱਖ ਤੋਂ ਕਾਣਾ ਰਹਿਣਾ ਪਊਗਾ, ਤਾਂ ਰਣਜੀਤ ਸਿੰਘ ਉੱਥੇ ਰੋਣ ਦੀ ਥਾਂ 'ਤੇ, ਉਦਾਸ ਹੋਣ ਦੀ ਥਾਂ 'ਤੇ ਸਗੋਂ ਖੁਸ਼ ਹੋ ਕੇ ਇੱਕ ਗੱਲ ਆਖਦਾ ਆ ਕਿ ਚੰਗਾ ਹੋਇਆ ਮੇਰੀ ਇੱਕ ਅੱਖ ਦੀ ਰੌਸ਼ਨੀ ਚਲੀ ਗਈ, ਹੁਣ ਮੈਂ ਸਾਰਿਆਂ ਨੂੰ ਇੱਕ ਅੱਖ ਨਾਲ ਦੇਖੂੰਗਾ। ਇੱਕ ਅੱਖ ਨਾਲ ਦੇਖੂੰਗਾ ਤੋਂ ਭਾਵ ਕਿ ਮੈਂ ਕਿਸੇ ਨਾਲ ਕੋਈ ਵੀ ਵਿਤਕਰਾ ਨਹੀਂ ਕਰੂੰਗਾ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰੂੰਗਾ, ਕਿਸੇ ਨੂੰ ਭਿੰਨ ਨਹੀਂ ਜਾਣੂੰਗਾ। ਤੇ ਆਪਾਂ ਨੂੰ ਉਹਦੇ itihas ਵਿੱਚੋਂ, ਉਹਦੇ ਕਿਰਦਾਰ ਵਿੱਚੋਂ ਇਹ ਗੱਲ ਸਾਫ਼ ਦੇਖਣ ਨੂੰ ਮਿਲਦੀ ਆ ਕਿ ਉਹਨੇ ਕਦੀ ਵੀ ਕਿਸੇ ਨਾਲ ਜਾਤੀ ਜਾਂ ਧਰਮ ਦੇ ਆਧਾਰ 'ਤੇ ਕੋਈ ਵਿਤਕਰਾ ਨਹੀਂ ਕੀਤਾ, ਹਮੇਸ਼ਾ ਸਾਰਿਆਂ ਨੂੰ ਇੱਕ ਅੱਖ ਨਾਲ ਹੀ ਦੇਖਿਆ ਆ। ਤੇ ਇੱਥੋਂ ਹੀ ਆਪਾਂ ਉਹਦੀ ਚੜ੍ਹਦੀ ਕਲਾ ਦਾ ਪਤਾ ਲਾ ਸਕਦੇ ਹਾਂ, ਉਹਦੀ ਸੂਝ-ਬੂਝ, ਉਹਦੀ ਸਿਆਣਪ ਤੇ ਉਹਦੀ ਦੂਰਅੰਦੇਸ਼ੀ ਦਾ ਪਤਾ ਲਾ ਸਕਦੇ ਹਾਂ। ਤੇ ਜੇ ਹੁਣ ਮੈਂ ਗੱਲ ਕਰਾਂ ਰਣਜੀਤ ਸਿੰਘ ਦੀ ਬਹਾਦਰੀ ਦੀ, ਤਾਂ 10 ਸਾਲ ਦੀ ਉਮਰ ਦੇ ਵਿੱਚ ਰਣਜੀਤ ਸਿੰਘ ਆਪਣੇ ਪਿਤਾ ਦੇ ਨਾਲ ਜੰਗੇ ਮੈਦਾਨ ਵਿੱਚ ਚਲਾ ਗਿਆ ਸੀ ਤੇ ਉਸ ਜੰਗੇ ਮੈਦਾਨ ਦੇ ਵਿੱਚ 10 ਸਾਲ ਦੇ ਰਣਜੀਤ ਸਿੰਘ ਨੇ ਆਪਣੀ ਬਹਾਦਰੀ ਦੇ, ਆਪਣੀ ਯੁੱਧ ਕਲਾ ਦੇ ਜੌਹਰ ਦਿਖਾਏ ਸਨ। ਤੇ ਜੇ ਮੈਂ ਗੱਲ ਕਰਾਂ ਉਹਦੀ ਸਿਆਣਪ ਤੇ ਸੂਝ-ਬੂਝ ਦੀ, ਤਾਂ 12 ਸਾਲ ਦੀ ਉਮਰ ਦੇ ਵਿੱਚ ਜਦੋਂ ਰਣਜੀਤ ਸਿੰਘ ਦਾ ਪਿਤਾ Maha singh ਇੱਕ ਜੰਗ ਦੇ ਵਿੱਚ ਜ਼ਖਮੀ ਹੋ ਜਾਂਦਾ ਆ, ਬਿਮਾਰ ਹੋ ਜਾਂਦਾ ਆ, ਉਹ ਘਰ ਆ ਜਾਂਦਾ ਆ, ਤਾਂ 12 ਸਾਲ ਦਾ ਰਣਜੀਤ ਸਿੰਘ ਆਪਣੇ ਪਿਤਾ ਦੀ ਫੌਜ ਦੀ ਅਗਵਾਈ ਕਰਦਾ ਆ। ਇੱਕ ਵਾਰ ਸੋਚ ਕੇ ਦੇਖੋ ਕਿ ਉਹਦੀ ਪਿਤਾ ਦੀ ਫੌਜ ਦੇ ਵਿੱਚ ਕਿੰਨੇ ਕਿੰਨੇ ਪੁਰਾਣੇ ਸਿੰਘ ਹੋਣਗੇ ਜੋ ਉਹਦੀ ਪਿਓ ਦੀ ਉਮਰ ਦੇ ਆ, ਜੋ ਉਹਦੇ ਦਾਦੇ ਦੀ ਉਮਰ ਦੇ ਆ, ਜਿਨ੍ਹਾਂ ਨੂੰ ਸਦੀਆਂ ਤੋਂ, ਦਹਾਕਿਆਂ ਤੋਂ ਜੰਗਾਂ ਦਾ ਅਭਿਆਸ ਆ, ਯੁੱਧਾਂ ਦਾ ਤਜਰਬਾ ਆ, ਫਿਰ ਵੀ ਉਹ ਉਸ 12 ਸਾਲ ਦੇ ਬੱਚੇ ਦੀ ਗੱਲ ਮੰਨਦੇ ਆ, ਕਿਉਂਕਿ 12 ਸਾਲ ਦਾ ਉਹ ਰਣਜੀਤ ਸਿੰਘ ਜੰਗ ਦੀ ਅਗਵਾਈ ਕਰ ਰਿਹਾ ਆ। ਸੋਚ ਕੇ ਦੇਖੋ ਕਿ ਉਹ ਰਣਜੀਤ ਸਿੰਘ ਕਿੰਨਾ ਸਿਆਣਾ ਤੇ ਸੂਝਵਾਨ ਹੋਊਗਾ। ਤੇ ਮੈਨੂੰ ਲੱਗਦਾ ਕਿ ਇਹ ਜਵਾਬ ਆ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਆ ਕਿ ਰਣਜੀਤ ਸਿੰਘ ਤਾਂ ਅਨਪੜ੍ਹ ਸੀਗਾ। ਕੀ ਅਨਪੜ੍ਹ 12 ਸਾਲ ਦਾ ਬੱਚਾ ਜੰਗ ਦੇ ਵਿੱਚ ਅਗਵਾਈ ਕਰ ਸਕਦਾ ਆ? ਜਿੱਥੇ ਪਤਾ ਹੋਵੇ ਕਿ ਅੱਗੇ ਵੀ ਚੋਟੀ ਦੇ ਯੋਧੇ ਨੇ, ਜਿੱਥੇ ਦਗੜ ਦਗੜ ਘੋੜੇ ਦੌੜ ਰਹੇ ਹੋਣ, ਜਿੱਥੇ ਤਲਵਾਰਾਂ ਦਾ ਸ਼ੋਰ ਹੋਵੇ, ਜਿੱਥੇ ਹਾਥੀ ਜਿਹੜੇ ਆ ਉਹ ਚੀਕ ਰਹੇ ਹੋਣ, ਕਿ ਉਸ ਜੰਗ ਦੇ ਵਿੱਚ ਅਗਵਾਈ ਕਰਨਾ ਫੌਜ ਦੀ ਕੋਈ ਮਾੜੀ ਮੋਟੀ ਗੱਲ ਆ, ਉਹ ਵੀ 12 ਸਾਲ ਦੀ ਉਮਰ ਦੇ ਵਿੱਚ।
ਹੁਣ ਅੱਗੇ ਜੇ ਮੈਂ ਰਣਜੀਤ ਸਿੰਘ ਦੀ ਦਲੇਰੀ ਦੀ ਗੱਲ ਕਰਾਂ, ਉਹਦੀ ਫੁਰਤੀ ਦੀ ਗੱਲ ਕਰਾਂ ਜਾਂ ਫਿਰ ਇੱਕ ਵਾਰ ਉਹਦੀ ਬਹਾਦਰੀ ਦੀ ਗੱਲ ਕਰਾਂ, ਤਾਂ ਰਣਜੀਤ ਸਿੰਘ ਦੀ ਉਮਰ ਆ 14 ਸਾਲ ਦੀ, ਜਦੋਂ ਉਹ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਗਿਆ ਆ। ਰਣਜੀਤ ਸਿੰਘ ਜੰਗਲ 'ਚ ਸ਼ਿਕਾਰ ਖੇਡ ਰਿਹਾ ਵਾ ਤੇ ਉਹਦੇ ਪਿਤਾ ਦਾ ਦੁਸ਼ਮਣ ਹਸ਼ਮਤ ਖਾਂ ਚੱਠਾ ਉਹਨੂੰ ਜਾ ਕੇ ਕੋਈ ਖਬਰ ਦਿੰਦਾ ਆ ਕਿ ਤੇਰੇ ਦੁਸ਼ਮਣ Maha singh ਦਾ ਇਕਲੌਤਾ ਪੁੱਤਰ ਰਣਜੀਤ ਸਿੰਘ ਜੰਗਲ 'ਚ ਸ਼ਿਕਾਰ ਖੇਡਣ ਆਇਆ ਵਾ, ਜੇਕਰ ਤੂੰ ਉਹਦੇ 14 ਸਾਲ ਦੇ ਇਕਲੌਤੇ ਪੁੱਤਰ ਨੂੰ ਮਾਰ ਦੇਵੇਂ ਤਾਂ ਸ਼ੁਕਰਚੱਕੀਆ ਮਿਸਲ ਜਿਹੜੀ ਆ ਉਹ ਹਮੇਸ਼ਾ ਲਈ ਖਤਮ ਹੋ ਜਾਊਗੀ। ਤੇ ਹੁਣ ਜਿਹੜਾ ਹਸ਼ਮਤ ਖਾਂ ਚੱਠਾ ਵਾ, ਇਹ ਵੀ ਕੋਈ ਆਮ ਬੰਦਾ ਨਹੀਂ ਆ, ਇਹ ਚੋਟੀ ਦਾ ਤੀਰ ਅੰਦਾਜ਼ ਆ, ਸਿਰੇ ਦਾ ਤਲਵਾਰਬਾਜ਼ ਆ, ਬਹੁਤ ਸਾਰੀਆਂ ਜੰਗਾਂ ਯੁੱਧਾਂ ਨੇ ਲੜੀਆਂ ਵਾ। ਜਾਂ ਇਸ ਗੱਲ ਦਾ ਅੰਦਾਜ਼ਾ ਇੱਥੋਂ ਹੀ ਲਾ ਲਓ ਕਿ ਜਿਹਦੀ ਦੁਸ਼ਮਣੀ Maha singh ਦੇ ਨਾਲ ਆ, Maha singh ਦੇ ਨਾਲ ਜਿਹਨੇ ਇੰਨੀਆਂ ਜੰਗਾਂ ਲੜੀਆਂ ਵਾ, ਉਹ ਕਿਤੇ ਕੋਈ ਮਾੜੀ ਮੋਟੀ ਚੀਜ਼ ਹੋਊਗਾ ਹਸ਼ਮਤ ਖਾਂ ਚੱਠਾ। ਸੋ ਚਲੋ, ਹਸ਼ਮਤ ਖਾਂ ਚੱਠੇ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਆ ਕਿ Maha singh ਦਾ ਇਕਲੌਤਾ ਪੁੱਤਰ ਜੰਗਲ ਸ਼ਿਕਾਰ ਖੇਡਣ ਆਇਆ ਵਾ, ਤਾਂ ਉਹ ਵੀ ਜੰਗਲ 'ਚ ਪਹੁੰਚ ਜਾਂਦਾ ਸ਼ਿਕਾਰ ਖੇਡਣ ਵਾਸਤੇ। ਰਣਜੀਤ ਸਿੰਘ ਜਦੋਂ ਸ਼ਿਕਾਰ ਖੇਡ ਰਿਹਾ ਹੁੰਦਾ ਵਾ ਤਾਂ ਉਹਦੇ ਕੰਨੀ ਤੀਰ ਦੀ ਆਵਾਜ਼ ਪੈਂਦੀ ਆ। ਜਦੋਂ ਮਹਾਰਾਜੇ ਦੇ ਕੰਨੀ ਤੀਰ ਦੀ ਆਵਾਜ਼ ਪੈਂਦੀ ਆ ਤਾਂ ਸਮਝ ਜਾਂਦਾ ਆ ਕਿ ਇਸ ਜੰਗਲ ਦੇ ਵਿੱਚ ਕੋਈ ਹੋਰ ਵੀ ਹੈਗਾ ਆ। ਹੁਣ ਜਿੱਧਰੋਂ ਤੀਰ ਆਇਆ ਹੁੰਦਾ ਵਾ, ਜਿੱਧਰੋਂ ਤੀਰ ਦੀ ਆਵਾਜ਼ ਆਈ ਹੁੰਦੀ ਆ, ਰਣਜੀਤ ਸਿੰਘ ਉਸ ਪਾਸੇ ਨੂੰ ਜਾਂਦਾ ਆ ਤੇ ਸਾਹਮਣੇ ਕੌਣ ਹੁੰਦਾ ਆ? ਹਸ਼ਮਤ ਖਾਂ ਚੱਠਾ। ਹਸ਼ਮਤ ਖਾਂ ਚੱਠਾ ਤੇ ਰਣਜੀਤ ਸਿੰਘ, ਇਹਨਾਂ ਦੋਵਾਂ ਦੀ ਆਪਸ ਵਿੱਚ ਭਿੜ ਹੁੰਦੀ ਆ। ਰਣਜੀਤ ਸਿੰਘ 14 ਸਾਲ ਦੀ ਉਮਰ ਦੇ ਵਿੱਚ ਇੰਨੀ ਫੁਰਤੀ ਦੇ ਨਾਲ ਹਸ਼ਮਤ ਖਾਂ ਚੱਠੇ ਦੇ ਵਾਰ ਕਰਦਾ ਆ ਨਾ ਕਿ ਜਿਸ ਹੱਥ ਦੇ ਵਿੱਚ ਹਸ਼ਮਤ ਖਾਂ ਚੱਠੇ ਨੇ ਤਲਵਾਰ ਫੜੀ ਹੁੰਦੀ ਆ, ਉਹਦਾ ਉਹ ਹੱਥ ਵੱਢ ਸੁੱਟਦਾ ਆ ਤੇ ਫਿਰ ਉਸੇ ਫੁਰਤੀ ਦੇ ਨਾਲ ਦੂਜਾ ਵਾਰ ਕਰਕੇ ਆਪਣੀ ਕਿਰਪਾਨ ਦੇ ਨਾਲ ਰਣਜੀਤ ਸਿੰਘ ਹਸ਼ਮਤ ਖਾਂ ਚੱਠੇ ਦਾ ਸਿਰ ਧੜ ਤੋਂ ਅਲੱਗ ਕਰ ਦਿੰਦਾ ਆ ਤੇ ਫਿਰ ਆਪਣੇ ਨੇਜੇ ਤੇ ਹਸ਼ਮਤ ਖਾਂ ਚੱਠੇ ਦਾ ਸਿਰ ਟੰਗ ਕੇ ਆਪਣੇ ਪਿੰਡ ਲੈ ਕੇ ਆਉਂਦਾ ਤੇ ਨਾਲ ਹੀ ਲੋਕਾਂ ਨੂੰ ਦੱਸਦਾ ਕਿ Maha singh ਦੇ ਦੁਸ਼ਮਣ ਹਸ਼ਮਤ ਖਾਂ ਚੱਠੇ ਦਾ ਸਿਰ Maha singh ਦਾ ਪੁੱਤਰ ਰਣਜੀਤ ਸਿੰਘ, 14 ਸਾਲ ਦਾ ਰਣਜੀਤ ਸਿੰਘ ਹਸ਼ਮਤ ਖਾਂ ਚੱਠੇ ਦਾ ਸਿਰ ਵੱਢ ਕੇ ਆਪਣੇ ਨੇਜੇ ਤੇ ਟੰਗ ਕੇ ਲੈ ਕੇ ਆਇਆ ਜੀ। ਮੈਂ ਕਹਿੰਦਾ ਆਪਾਂ ਇੱਕ ਵਾਰ ਫੇਰ ਸੋਚ ਕੇ ਵੇਖੀਏ ਕਿ ਸਾਡੇ ਘਰਾਂ ਵਿੱਚ ਵੀ ਬੱਚੇ ਨੇ ਜਿਨ੍ਹਾਂ ਦੀ ਉਮਰ 14 ਸਾਲ, 15 ਸਾਲ ਹੋ ਗਈ। ਜੇ ਸਾਡੇ ਘਰਾਂ 'ਚ ਨਹੀਂ ਹੈਗੇ, ਸਾਡੇ ਆਂਢ ਗੁਆਂਢ ਹੋਣਗੇ, ਸਾਡੇ ਰਿਸ਼ਤੇਦਾਰੀ 'ਚ ਹੋਣਗੇ। ਉਹਨਾਂ 14-15 ਸਾਲਾਂ ਦੇ ਬੱਚਿਆਂ ਵੱਲ ਦੇਖੀਏ, ਅੱਜ ਉਹ ਬੱਚੇ ਜੇਕਰ ਕਿਤੇ ਬਲੇਡ ਨਾਲ ਪੈਨਸਲ ਵੀ ਕੱਟ ਲੈਣ ਨਾ, ਤਾਂ ਸਾਨੂੰ ਡਰ ਪਿਆ ਹੁੰਦਾ ਕਿ ਕਿਤੇ ਬੱਚੇ ਦਾ ਹੱਥ ਨਾ ਵੱਢਿਆ ਜਾਵੇ, ਕਿਤੇ ਉਹਦੀ ਉਂਗਲ ਤੇ ਬਲੇਡ ਨਾ ਵੱਜ ਜੇ। ਤੇ ਇੱਧਰ 14-15 ਸਾਲ ਦਾ ਰਣਜੀਤ ਸਿੰਘ ਹਸ਼ਮਤ ਖਾਂ ਚੱਠੇ ਦਾ ਸਿਰ ਵੱਢ ਲਿਆਉਂਦਾ ਆ। ਸੋਚ ਕੇ ਵੇਖੋ ਕਿ ਕਿੱਦਾਂ ਦਾ ਹੋਊਗਾ ਮਹਾਰਾਜਾ ਰਣਜੀਤ ਸਿੰਘ। ਹੁਣ ਅੱਗੇ ਆਉਂਦੇ ਆ, ਜਦੋਂ ਰਣਜੀਤ ਸਿੰਘ 15 ਸਾਲ ਦਾ ਹੁੰਦਾ ਆ ਤੇ ਰਣਜੀਤ ਸਿੰਘ ਦਾ ਜਿਹੜਾ ਵਿਆਹ ਆ 15 ਸਾਲ ਦੀ ਉਮਰ ਦੇ ਵਿੱਚ ਆਇਆ ਸੀ। ਜੈ ਸਿੰਘ ਕਨ੍ਹਈਆ ਦੇ ਪੁੱਤਰ ਗੁਰਬਖਸ਼ ਸਿੰਘ ਦੀ ਧੀ ਬੀਬੀ ਮਹਿਤਾਬ ਕੌਰ ਜੀ ਦੇ ਨਾਲ 15 ਸਾਲ ਦੀ ਉਮਰ ਦੇ ਵਿੱਚ ਰਣਜੀਤ ਸਿੰਘ ਦਾ ਪਹਿਲਾ ਵਿਆਹ ਹੁੰਦਾ ਆ। ਰਣਜੀਤ ਸਿੰਘ ਦੇ ਵਿਆਹ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ ਉਹਦੀ ਦਲੇਰੀ ਦੀ, ਤਾਂ ਰਣਜੀਤ ਸਿੰਘ ਦੀ ਉਮਰ ਆ 17-18 ਸਾਲ ਦੀ, ਜਦੋਂ ਉਹਨੂੰ ਪਤਾ ਲੱਗਦਾ ਆ ਕਿ ਲਾਹੌਰ ਦੇ ਉੱਪਰ Shah Zaman ਨੇ ਕਬਜ਼ਾ ਕੀਤਾ ਹੋਇਆ। ਹੁਣ ਇਹ Shah Zaman ਕੌਣ ਆ, ਮੈਂ ਇਹਦੇ ਬਾਰੇ ਵੀ ਦੱਸ ਦਿੰਦਾ ਵਾਂ। ਅਹਿਮਦ ਸ਼ਾਹ ਅਬਦਾਲੀ ਦੇ ਦੋ ਪੁੱਤਰ ਹੋਏ ਆ, ਇੱਕ ਦਾ ਨਾਮ ਸੀ Shah Zaman ਤੇ ਦੂਜੇ ਦਾ ਨਾਮ ਸੀ ਸ਼ਾਹ ਸ਼ੁਜਾਤ। Shah Zaman ਨੂੰ ਇਹ ਲੱਗਦਾ ਸੀ ਕਿ ਲਾਹੌਰ ਦੇ ਉੱਪਰ ਮੇਰੇ ਪੁਰਖਿਆਂ ਨੇ ਰਾਜ ਕੀਤਾ ਆ, ਮੇਰੇ ਪੁਰਖਿਆਂ ਨੇ ਕਬਜ਼ਾ ਕੀਤਾ ਆ ਤੇ ਹੁਣ ਮੇਰਾ ਵੀ ਫਰਜ਼ ਬਣਦਾ ਕਿ ਮੈਂ ਲਾਹੌਰ ਦੇ ਉੱਪਰ ਕਾਬਜ਼ ਹੋਵਾਂ ਤੇ ਆਪਣਾ ਰਾਜ ਚਲਾਵਾਂ।
ਜਦੋਂ ਇੱਧਰ ਰਣਜੀਤ ਸਿੰਘ ਨੂੰ ਪਤਾ ਲੱਗਦਾ ਵਾ ਕਿ ਇਹ Shah Zaman ਉਹੀ Shah Zaman ਆ ਜਿਹਦੇ ਦਾਦੇ ਨੂੰ ਕਦੀ ਮੇਰਾ ਦਾਦਾ ਵੰਗਾਰਿਆ ਕਰਦਾ ਸੀ, ਰਣਜੀਤ ਸਿੰਘ ਆਪਣੇ ਨਾਲ 50 ਕੁ ਘੋੜਸਵਾਰ ਲੈ ਕੇ, ਆਪਣੀਆਂ ਤੋੜੇਦਾਰ ਪਲੀਤੇਦਾਰ ਬੰਦੂਕਾਂ ਲੈ ਕੇ ਪਹੁੰਚ ਜਾਂਦਾ ਹੈ ਸੰਮਣ ਬੁਰਜ ਦੇ ਬਾਹਰ ਤੇ ਸੰਮਣ ਬੁਰਜ ਦੇ ਬਾਹਰ ਖਲੋ ਕੇ ਆਪਣੀ ਬੰਦੂਕ ਚੋਂ ਹਵਾਈ ਫਾਇਰ ਕਰਦਾ ਆ, ਉੱਚੀ ਸਾਰੀ ਆਵਾਜ਼ ਦੇ ਕੇ Shah Zaman ਨੂੰ ਵੰਗਾਰਦਾ ਆ ਕਿ ਬਾਹਰ ਨਿਕਲਿਓ ਅਬਦਾਲੀ ਦਾ ਪੋਤਰਿਆ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਵੰਗਾਰਦਾ ਆ। ਹੁਣ ਜਿਹੜਾ Shah Zaman ਆ, ਇਹ ਕੋਈ ਮਾੜੀ ਮੋਟੀ ਚੀਜ਼ ਨਹੀਂ ਆ, ਉਸ ਸਮੇਂ ਦੀਆਂ ਵੱਡੀਆਂ ਤਾਕਤਾਂ ਦੇ ਵਿੱਚੋਂ ਇੱਕ ਤਾਕਤ ਆ ਤੇ ਐਡੀ ਵੱਡੀ ਤਾਕਤ ਨੂੰ ਸਿਰਫ 50 ਕੁ ਘੋੜਸਵਾਰਾਂ ਨੂੰ ਨਾਲ ਲਿਜਾ ਕੇ ਵੰਗਾਰਨਾ, ਇਹ ਕੰਮ ਵੀ ਰਣਜੀਤ ਸਿੰਘ ਹੀ ਕਰ ਸਕਦਾ ਆ। ਤੇ ਰਣਜੀਤ ਸਿੰਘ ਦੀ ਵੰਗਾਰ ਤੋਂ ਉਹ ਇੰਨਾ ਜ਼ਿਆਦਾ ਡਰ ਜਾਂਦਾ ਆ ਕਿ ਉਹ ਲਾਹੌਰ ਛੱਡ ਕੇ ਚਲਾ ਜਾਂਦਾ ਤੇ ਫਿਰ ਕਦੀ ਵੀ ਲਾਹੌਰ ਵੱਲ ਮੂੰਹ ਨਹੀਂ ਕਰਦਾ। ਤੇ ਆਪਣੇ ਇਸ ਡਰ ਨੂੰ ਲੁਕਾਉਣ ਵਾਸਤੇ ਉਹਨੇ ਇੱਕ ਕਹਾਣੀ ਪ੍ਰਚਲਿਤ ਕਰਤੀ, ਜੋ ਉਹਦੇ ਦਰਬਾਰ ਦੇ ਲਿਖਾਰੀਆਂ ਨੇ ਕੁਛ ਇੱਦਾਂ ਲਿਖੀ ਆ ਕਿ ਇੱਕ ਵਾਰ Shah Zaman ਰਾਤ ਨੂੰ ਸੁੱਤਾ ਹੋਇਆ ਸੀ ਤਾਂ ਉਹਦੇ ਸੁਪਨੇ ਦੇ ਵਿੱਚ ਇੱਕ ਬਜ਼ੁਰਗ ਆਉਂਦੇ ਆ ਜਿਨ੍ਹਾਂ ਦੀ ਚਿੱਟੀ ਲੰਬੀ ਦਾੜ੍ਹੀ ਸੀ ਤੇ ਉਹਨਾਂ ਚਿੱਟੇ ਵਸਤਰ ਪਾਏ ਹੋਏ ਸੀ। ਹੋ ਸਕਦਾ ਕਿ ਉਹ ਉਹਨਾਂ ਦੇ ਕੋਈ ਇਸਲਾਮਿਕ ਪੈਗੰਬਰ ਹੋਣ ਤੇ ਉਹ Shah Zaman ਨੂੰ ਇਹ ਗੱਲ ਕਹਿੰਦੇ ਆ ਕਿ ਤੂੰ ਲਾਹੌਰ ਤੋਂ ਦੂਰੀ ਬਣਾ ਕੇ ਰੱਖ, ਲਾਹੌਰ 'ਤੇ ਕਬਜ਼ਾ ਨਾ ਕਰ, ਇਹ ਤੇਰੇ ਵਾਸਤੇ ਚੰਗਾ ਨਹੀਂ ਹੋਊਗਾ। ਇਸ ਕਰਕੇ Shah Zaman ਨੇ ਕਦੀ ਲਾਹੌਰ ਵੱਲ ਦੁਬਾਰਾ ਮੂੰਹ ਨਹੀਂ ਕੀਤਾ। ਇਹ ਕਹਾਣੀ ਪ੍ਰਚਲਿਤ ਕੀਤੀ ਗਈ Shah Zaman ਦੇ ਡਰ ਨੂੰ ਲੁਕਾਉਣ ਵਾਸਤੇ। ਹੁਣ ਇੱਥੇ ਮੇਰਾ ਫਿਰ ਇੱਕ ਵਾਰ ਸਵਾਲ ਹੈ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਆ ਕਿ ਮਹਾਰਾਜਾ ਸ਼ਰਾਬੀ ਸੀਗਾ, ਅਫੀਮ ਖਾਂਦਾ ਸੀ, ਭੋਗ ਵਿਲਾਸ ਵਿੱਚ ਮਸਤ ਰਹਿੰਦਾ ਸੀ, ਤਾਂ ਮੈਨੂੰ ਦੱਸੋ ਕਿ ਅਜਿਹਾ ਬੰਦਾ ਇੰਨਾ ਸੂਝਵਾਨ, ਇੰਨਾ ਸਿਆਣਾ, ਇੰਨਾ ਦਲੇਰ, ਇੰਨਾ ਬਹਾਦਰ ਹੋ ਸਕਦਾ ਆ? ਨਹੀਂ ਹੋ ਸਕਦਾ। ਤੇ ਜੇਕਰ ਉਹ ਲੋਕ ਇਹ ਕਹਿਣ ਕਿ ਇਹ ਤਾਂ ਸਿਰਫ ਆਪਾਂ ਗੱਲ ਕੀਤੀ ਆ ਉਹਦੇ ਜੀਵਨ ਦੇ 17-18 ਸਾਲ ਤੱਕ ਦੀ ਉਮਰ ਤੱਕ ਦੀ, ਤਾਂ ਕੋਈ ਗੱਲ ਨਹੀਂ, ਆਪਾਂ ਇਹਦੇ ਤੋਂ ਅੱਗੇ ਦੀ ਗੱਲ ਵੀ ਕਰਾਂਗੇ, ਪਰ ਕਰਾਂਗੇ ਅਗਲੀ ਵੀਡੀਓ 'ਚ, ਕਿਉਂਕਿ ਵੀਡੀਓ ਲੰਬੀ ਹੋ ਰਹੀ ਆ ਤੇ ਬਹੁਤ ਸਾਰੇ ਲੋਕ ਤਾਂ ਵੀਡੀਓ ਦੇ ਅਖੀਰ ਤੱਕ ਇੱਥੋਂ ਤੱਕ ਨਹੀਂ ਪਹੁੰਚਦੇ, ਜਿਹਦੇ ਕਰਕੇ ਵੀਡੀਓ ਨੂੰ ਅੱਧ 'ਚ ਛੱਡ ਦਿੰਦੇ ਆ ਤੇ ਜਿਹਦੇ ਕਰਕੇ YouTube ਨੂੰ ਵੀ ਇੱਦਾਂ ਲੱਗਦਾ ਕਿ ਵੀਡੀਓ ਕੋਈ ਬਹੁਤੀ ਵਧੀਆ ਨਹੀਂ ਆ ਤੇ YouTube ਇਸ ਨੂੰ ਪ੍ਰਮੋਟ ਨਹੀਂ ਕਰਦਾ ਤੇ ਸਾਡੀ ਜਿਹੜੀ ਇਹ ਮਿਹਨਤ ਹੈ ਵੀਡੀਓ ਬਣਾਉਣ ਦੇ ਵਿੱਚ, ਇਹ ਸਾਰੀ ਵਿਅਰਥ ਚਲੀ ਜਾਂਦੀ ਆ। ਸੋ ਬੇਨਤੀ ਆ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜਦੋਂ ਤੁਸੀਂ ਕਿਸੇ ਦੇ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਹੋ ਨਾ, ਤਾਂ ਉਹਨੂੰ ਵੀ ਨਾਲ ਥੱਲੇ ਇਹ ਗੱਲ ਲਿਖ ਕੇ ਕਹਿ ਦਿਆ ਕਰੋ ਕਿ ਤੂੰ ਵੀਡੀਓ ਨੂੰ ਬੇਸ਼ੱਕ ਵਿਹਲਾ ਕੇ ਦੇਖ ਲਈ, ਪਰ ਵੇਖੀ ਪੂਰੀ। ਪਿਛਲੀ ਵਾਰ ਆਪਾਂ ਟਾਰਗੇਟ ਰੱਖਿਆ ਸੀ 500 ਕਮੈਂਟ ਦਾ, ਐਤਕੀ ਮੈਂ ਟਾਰਗੇਟ ਰੱਖਦਾ ਆ ਐਟਲੀਸਟ 2 ਲੱਖ ਵਿਊ ਦਾ। ਜਦੋਂ 2 ਲੱਖ ਵਿਊ ਆ ਜਾਣਗੇ, ਠੀਕ ਆ, ਉਦੋਂ ਆਪਾਂ ਇਹ ਤੋਂ ਅੱਗੇ ਦਾ ਇਤਿਹਾਸ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ, ਉਹ ਆਪਾਂ ਲੈ ਕੇ ਆਵਾਂਗੇ। ਪਰ ਉਹਦੇ ਵਾਸਤੇ ਤੁਹਾਡੀ ਸਪੋਰਟ, ਤੁਹਾਡਾ ਸਾਥ ਬਹੁਤ ਜ਼ਰੂਰੀ ਆ ਮੈਨੂੰ। ਕਮੈਂਟਾਂ ਦੇ ਵਿੱਚ ਅਗਲੇ ਪਾਰਟ ਵਾਸਤੇ sher-e-punjab ਮਹਾਰਾਜਾ ਰਣਜੀਤ ਸਿੰਘ ਲਿਖਣਾ ਨਾ ਭੁੱਲਿਓ ਤੇ ਇਸ ਦੇ ਨਾਲ ਹੀ ਆਪਣੀ ਰਾਏ ਵੀ ਜ਼ਰੂਰ ਦਿਓ ਸਾਡੀ ਮਿਹਨਤ ਪ੍ਰਤੀ, ਸਾਡੇ ਕੰਟੈਂਟ ਪ੍ਰਤੀ, ਸਾਡੀ ਇਸ ਵੀਡੀਓ ਪ੍ਰਤੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।